ਕਿਤੇ ਨਾ ਕਿਤੇ ਬੀਤੇ ਸਮਿਆਂ ਦੇ ਵਿੱਚ ਅਣਗੌਲੇ ਕੀਤੇ ਗਏ ਕਿਸਾਨੀ ਦੇ ਮੁੱਦੇ ਹੁਣ ਭਾਰਤੀ ਜਨਤਾ ਪਾਰਟੀ ਦੇ ਲਈ ਵੱਡੀ ਮੁਸ਼ਕਲ ਬਣਦੇ ਦਿਖਾਈ ਦੇ ਰਿਹਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਇਸੇ ਦੇ ਚੱਲਦੇ ਹੁਣ ਸਾਰੀਆਂ ਸਿਆਸੀ ਪਾਰਟੀਆਂ ਨੇ ਆਪੋ ਆਪਣਾ ਚੋਣ ਪ੍ਰਚਾਰ ਕਰਨ ਦੇ ਲਈ ਆਉਣਾ, ਪਰ ਇਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਲਈ ਮੁਸ਼ਕਲ ਖੜੀ ਹੁੰਦੀ ਦਿਖਾਈ ਦੇ ਰਹੀ ਹੈ। ਦਰਅਸਲ ਮੁਕਤਸਰ ਸਾਹਿਬ ਦੇ ਪਿੰਡ ਭਾਰੂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਬਾਈਕਾਟ ਦੇ ਪੋਸਟਰ ਲਗਾ ਦਿੱਤੇ ਗਏ ਆ। ਪਿੰਡ ਦੇ ਵਿੱਚ ਕਿਸਾਨ ਆਗੂਆਂ ਨੇ ਪੋਸਟਰ ਲਗਾਇਆ ਹੈ ਤੇ ਆਖਿਆ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਆਗੂ ਸਾਡੇ ਪਿੰਡ ਦੇ ਵਿੱਚ ਵੜਨ ਦੀ ਹਿੰਮਤ ਨਾ ਕਰੇ। ਜੇਕਰ ਕੋਈ ਇਸ ਚੇਤਾਵਨੀ ਦੇ ਬਾਵਜੂਦ ਵੀ ਪਿੰਡ ਦੇ ਵਿੱਚ ਆਉਂਦਾ ਹੈ ਤਾਂ ਫਿਰ ਜਵਾਬੀ ਕਾਰਵਾਈ ਦਾ ਉਹ ਖੁਦ ਜ਼ਿੰਮੇਵਾਰ ਹੋਏਗਾ। ਨਾਲ ਉਸ ਪੋਸਟਰ ਦੀ ਤਸਵੀਰ ਅਸੀਂ ਸਾਂਝੀ ਕਰ ਰਹੇ ਹਾਂ ਤੇ ਪਿੰਡ ਦੇ ਲੋਕਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਇਸ ਪੂਰੇ ਪੋਸਟਰ ਲਗਾਉਣ ਵਾਲੇ ਮਸਲੇ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਉਹ ਸੁਣਾ ਦਿੰਨੇ ਹਾਂ।
ਹਾਂਜੀ ਸਰ, ਕੀ ਨਾਮ ਹੈ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਇੱਕ ਬੋਰਡ ਲੱਗਿਆ ਹੈ ਆਪਣੇ ਪਿੰਡ ਭਾਰੂ ਦੇ ਵਿੱਚ ਬੀਜੇਪੀ ਦੇ ਖਿਲਾਫ, ਕੀ ਕਹਿਣਾ ਤੁਹਾਡਾ?
ਹਾਂਜੀ, ਸਾਰੇ ਪਿੰਡ ਦੇ ਸਮੂਹ ਕਹਿਣ ਤੇ ਬਾਈਕਾਟ ਕੀਤਾ ਹੋਇਆ ਪਿੰਡ ਵੱਲੋਂ ਬੀਜੇਪੀ ਦਾ।
ਕੀ ਕਾਰਨ ਕੀ ਹੈ?
ਕਿਸਾਨੀ ਅੰਦੋਲਨ ਕਾਰਨ ਵੀ ਗੋਲੀਆਂ ਚਲਾਈਆਂ, ਜ਼ਖਮੀ ਕੀਤੇ ਲੋਕ। ਇਨਸਾਨ ਨਹੀਂ ਸਮਝਦੇ ਕਿਸਾਨਾਂ ਨੂੰ, ਪੱਖਵਾਦੀਆਂ ਦੇ, ਅੱਤਵਾਦੀਆਂ ਦੇ ਆ।
ਹੂੰ।
ਪਿੰਡਾਂ 'ਚ ਗਏ ਹੋਏ ਲੋਕ ਆ ਉਹ।
ਤੇ ਅ, ਕਿ ਬਾਈਕਾਟ ਕਿੰਨਾ ਕੁ ਚਿਰ ਰਹੂਗਾ ਤੁਹਾਡਾ ਇਹ?
ਜਿੰਨਾ ਚਿਰ ਕਿਸਾਨੀ ਅੰਦੋਲਨ ਦਾ ਕੋਈ ਹੱਲ ਨਹੀਂ ਹੁੰਦਾ, ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਕਰਦੇ ਉਹ।
ਇਹ ਪਿੰਡ ਵੱਲੋਂ ਹੈ ਕਿ
ਹਾਂ, ਪਿੰਡ ਵੱਲੋਂ, ਸਾਰੇ ਨਗਰ ਵਾਸੀ।
ਸਾਰੇ ਪਿੰਡ ਨਗਰ ਵਾਸੀਆਂ ਵੱਲੋਂ ਹੈ?
ਹਾਂ, ਸਾਰੇ ਸਾਰੇ।
ਤੇ ਅ, ਮਤਲਬ ਕਿਵੇਂ ਦੇਖਦੇ ਹੋ ਤੁਸੀਂ ਬੀਜੇਪੀ ਸਰਕਾਰ ਨੂੰ?
ਬਹੁਤ ਮਾੜੀ, ਜਿਹੜੇ ਵਾਅਦਿਆਂ ਤੇ ਖੜੀ ਨਹੀਂ ਉਤਰੀ, ਜਿਹੜੇ ਆਖਿਆ ਸੀਗਾ ਅਸੀਂ ਐਮਐਸਪੀ ਦੇਵਾਂਗੇ, ਹੁਣ ਡਾਂਗਾ ਮਾਰ ਰਹੀ ਹੈ ਲੋਕਾਂ ਦੇ।
ਹੂੰ ਹੂੰ ਇੰਨੇ ਕਿਸਾਨ ਸ਼ਹੀਦ ਹੋ ਗਏ ਤੇ
ਤੇ ਹਜੇ ਤੱਕ ਬੰਦੇ ਦਾ ਬਿਆਨ ਨਹੀਂ ਆਇਆ। ਜਿਹੜੇ ਲੋਕ ਗਏ, ਡਾਂਗਾ ਮਾਰੀਆਂ, ਗੋਲੀਆਂ ਚਲਾਈਆਂ, ਕਿਤੇ ਵੀ ਲਿਖਿਆ ਨਹੀਂ ਹੋਇਆ ਗੋਲੀ ਮਾਰਨੀ ਹੈ।
ਬੀਜੇਪੀ ਹੂੰ
ਆਮ ਲੋਕਾਂ ਨੂੰ ਇੰਨਾ ਠੱਠ ਕਰ ਛੱਡਿਆ ਗਿਆ ਲੋਕ।
ਤੇ ਕਿੰਨਾ ਕੁ ਚਿਰ ਤੁਹਾਡਾ ਸੰਘਰਸ਼ ਜਿਹੜਾ ਜਾਰੀ ਰਹੂਗਾ ਇਹ?
ਇੱਕ ਪਾਸਾ ਕਰਕੇ ਮੁੜਾਂਗੇ, ਜਿੰਨਾ ਟਾਈਮ ਚੱਲੂ ਚੱਲਾਂਗੇ। ਅੱਗੇ ਵੀ ਸਵਾ ਸਾਲ ਤੋਂ ਮੁੜੇ ਸੀਗੇ, ਐਤਕੀ ਤਾਂ ਜਮਾਂ ਸਿਰਾ ਲਾ ਕੇ ਮੁੜਾਂਗੇ।
ਤੁਹਾਨੂੰ ਲੱਗਦਾ ਵੀ ਕਿਸਾਨੀ ਦੀ ਜਿੱਤ ਹੋਊਗੀ?
ਪੱਕਾ ਪੱਕਾ ਜੀ, ਸੌ ਪਰਸੈਂਟ ਆ। ਹਜੇ ਤੱਕ ਪਿੱਛੇ ਮੁੜੇ ਹੀ ਨਹੀਂ ਕਦੇ ਵੀ, ਅੰਦੋਲਨ ਚ ਗਏ ਹੋਗੇ ਤੇ ਵੈਸੇ ਹੀ ਮੁੜਿਆ।
ਇਲੈਕਸ਼ਨ ਨੇੜੇ ਆ ਰਹੇ ਨੇ ਤੇ
ਇਲੈਕਸ਼ਨ ਆਈ ਜਾਂਦੇ, ਟੱਪੀ ਜਾਂਦੇ, ਇਲੈਕਸ਼ਨਾਂ ਦਾ ਕੀ ਹੈ ਜੀ, ਅਗਲੇ ਗਾਂਹ ਵਾਲੇ
ਇਲੈਕਸ਼ਨ ਦੇ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦਾ ਰਹੂਗਾ ਰੁਝਾਨ?
BJP ਦਾ ਜਮਾਂ ਪੰਜਾਬ ਵੱਲੋਂ ਬਾਈਕਾਟ ਹੋਊਗਾ।
ਕਿਤੇ ਨਾ ਕਿਤੇ ਬੀਤੇ ਸਮਿਆਂ ਦੇ ਵਿੱਚ ਅਣਗੌਲੇ ਕੀਤੇ ਗਏ ਕਿਸਾਨੀ ਦੇ ਮੁੱਦੇ ਹੁਣ ਭਾਰਤੀ ਜਨਤਾ ਪਾਰਟੀ ਦੇ ਲਈ ਵੱਡੀ ਮੁਸ਼ਕਲ ਬਣਦੇ ਦਿਖਾਈ ਦੇ ਰਿਹਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਇਸੇ ਦੇ ਚੱਲਦੇ ਹੁਣ ਸਾਰੀਆਂ ਸਿਆਸੀ ਪਾਰਟੀਆਂ ਨੇ ਆਪੋ ਆਪਣਾ ਚੋਣ ਪ੍ਰਚਾਰ ਕਰਨ ਦੇ ਲਈ ਆਉਣਾ, ਪਰ ਇਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਲਈ ਮੁਸ਼ਕਲ ਖੜੀ ਹੁੰਦੀ ਦਿਖਾਈ ਦੇ ਰਹੀ ਹੈ। ਦਰਅਸਲ ਮੁਕਤਸਰ ਸਾਹਿਬ ਦੇ ਪਿੰਡ ਭਾਰੂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਬਾਈਕਾਟ ਦੇ ਪੋਸਟਰ ਲਗਾ ਦਿੱਤੇ ਗਏ ਆ। ਪਿੰਡ ਦੇ ਵਿੱਚ ਕਿਸਾਨ ਆਗੂਆਂ ਨੇ ਪੋਸਟਰ ਲਗਾਇਆ ਹੈ ਤੇ ਆਖਿਆ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਆਗੂ ਸਾਡੇ ਪਿੰਡ ਦੇ ਵਿੱਚ ਵੜਨ ਦੀ ਹਿੰਮਤ ਨਾ ਕਰੇ। ਜੇਕਰ ਕੋਈ ਇਸ ਚੇਤਾਵਨੀ ਦੇ ਬਾਵਜੂਦ ਵੀ ਪਿੰਡ ਦੇ ਵਿੱਚ ਆਉਂਦਾ ਹੈ ਤਾਂ ਫਿਰ ਜਵਾਬੀ ਕਾਰਵਾਈ ਦਾ ਉਹ ਖੁਦ ਜ਼ਿੰਮੇਵਾਰ ਹੋਏਗਾ। ਨਾਲ ਉਸ ਪੋਸਟਰ ਦੀ ਤਸਵੀਰ ਅਸੀਂ ਸਾਂਝੀ ਕਰ ਰਹੇ ਹਾਂ ਤੇ ਪਿੰਡ ਦੇ ਲੋਕਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਇਸ ਪੂਰੇ ਪੋਸਟਰ ਲਗਾਉਣ ਵਾਲੇ ਮਸਲੇ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਹਾਂਜੀ ਸਰ, ਕੀ ਨਾਮ ਹੈ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਇੱਕ ਬੋਰਡ ਲੱਗਿਆ ਹੈ ਆਪਣੇ ਪਿੰਡ ਭਾਰੂ ਦੇ ਵਿੱਚ ਬੀਜੇਪੀ ਦੇ ਖਿਲਾਫ, ਕੀ ਕਹਿਣਾ ਤੁਹਾਡਾ?
ਹਾਂਜੀ, ਹਾਂਜੀ। ਸਾਰੇ ਪਿੰਡ ਦੇ ਸਮੂਹ ਕਹਿਣ ਤੇ ਬਾਈਕਾਟ ਕੀਤਾ ਹੋਇਆ ਪਿੰਡ ਵੱਲੋਂ ਬੀਜੇਪੀ ਦਾ।
ਕੀ ਕਾਰਨ ਕੀ ਹੈ?
ਕਿਸਾਨੀ ਅੰਦੋਲਨ ਕਾਰਨ ਵੀ ਗੋਲੀਆਂ ਚਲਾਈਆਂ, ਜ਼ਖਮੀ ਕੀਤੇ ਲੋਕ। ਇਨਸਾਨ ਨਹੀਂ ਸਮਝਦੇ ਕਿਸਾਨਾਂ ਨੂੰ, ਵੱਖਵਾਦੀਆਂ ਦੇ, ਅੱਤਵਾਦੀਆਂ ਦੇ ਆ।
ਹੂੰ।
ਪਿੰਡਾਂ 'ਚ ਗਏ ਹੋਏ ਲੋਕ ਆ ਉਹ।
ਤੇ ਅ, ਕਿ ਬਾਈਕਾਟ ਕਿੰਨਾ ਕੁ ਚਿਰ ਰਹੂਗਾ ਤੁਹਾਡਾ ਇਹ?
ਜਿੰਨਾ ਚਿਰ ਕਿਸਾਨੀ ਅੰਦੋਲਨ ਦਾ ਕੋਈ ਹੱਲ ਨਹੀਂ ਹੁੰਦਾ, ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਕਰਦੇ ਉਹ।
ਇਹ ਪਿੰਡ ਵੱਲੋਂ ਹੈ ਕਿ
ਹਾਂ, ਪਿੰਡ ਵੱਲੋਂ, ਸਾਰੇ ਨਗਰ ਵਾਸੀ।
ਸਾਰੇ ਪਿੰਡ ਨਗਰ ਵਾਸੀਆਂ ਵੱਲੋਂ ਹੈ?
ਹਾਂ, ਸਾਰੇ ਸਾਰੇ।
ਤੇ ਅ, ਮਤਲਬ ਕਿਵੇਂ ਦੇਖਦੇ ਹੋ ਤੁਸੀਂ ਬੀਜੇਪੀ ਸਰਕਾਰ ਨੂੰ?
ਬਹੁਤ ਮਾੜੀ, ਜਿਹੜੇ ਵਾਅਦਿਆਂ ਤੇ ਖਰੀ ਨਹੀਂ ਉਤਰੀ, ਜਿਹੜੇ ਆਖਿਆ ਸੀਗਾ ਅਸੀਂ ਐਮਐਸਪੀ ਦੇਵਾਂਗੇ, ਹੁਣ ਡਾਂਗਾ ਮਾਰ ਰਹੀ ਹੈ ਲੋਕਾਂ ਦੇ।
ਹੂੰ ਹੂੰ ਇੰਨੇ ਕਿਸਾਨ ਸ਼ਹੀਦ ਹੋ ਗਏ ਤੇ
ਤੇ ਹਜੇ ਤੱਕ ਬੰਦੇ ਦਾ ਬਿਆਨ ਨਹੀਂ ਆਇਆ। ਜਿਹੜੇ ਲੋਕ ਗਏ, ਡਾਂਗਾ ਮਾਰੀਆਂ, ਗੋਲੀਆਂ ਚਲਾਈਆਂ, ਕਿਤੇ ਵੀ ਲਿਖਿਆ ਨਹੀਂ ਹੋਇਆ ਗੋਲੀ ਮਾਰਨੀ ਹੈ।
ਬੀਜੇਪੀ ਹੂੰ
ਆਮ ਲੋਕਾਂ ਨੂੰ ਇੰਨਾ ਠੱਠ ਕਰ ਛੱਡਿਆ ਗਿਆ ਲੋਕ।
ਤੇ ਕਿੰਨਾ ਕੁ ਚਿਰ ਤੁਹਾਡਾ ਸੰਘਰਸ਼ ਜਿਹੜਾ ਜਾਰੀ ਰਹੂਗਾ ਇਹ?
ਇੱਕ ਪਾਸਾ ਕਰਕੇ ਮੁੜਾਂਗੇ ਜੀ, ਜਿੰਨਾ ਟਾਈਮ ਚੱਲੂ ਚੱਲਾਂਗੇ। ਅੱਗੇ ਵੀ ਸਵਾ ਸਾਲ ਤੋਂ ਮੁੜੇ ਸੀਗੇ, ਐਤਕੀ ਤਾਂ ਜਮਾਂ ਫਿਰਾ ਲਾ ਕੇ ਮੁੜਾਂਗੇ।
ਤੁਹਾਨੂੰ ਲੱਗਦਾ ਵੀ ਕਿਸਾਨੀ ਦੀ ਜਿੱਤ ਹੋਊਗੀ?
ਪੱਕਾ ਪੱਕਾ ਜੀ, ਸੌ ਪਰਸੈਂਟ ਆ। ਹਜੇ ਤੱਕ ਪਿੱਛੇ ਮੁੜੇ ਹੀ ਨਹੀਂ ਕਦੇ ਵੀ, ਅੰਦੋਲਨ ਚ ਗਏ ਹੋਗੇ ਤੇ ਵੈਸੇ ਹੀ ਮੁੜਿਆ।
ਇਲੈਕਸ਼ਨ ਨੇੜੇ ਆ ਰਹੇ ਨੇ ਤੇ
ਇਲੈਕਸ਼ਨ ਆਈ ਜਾਂਦੇ, ਟੱਪੀ ਜਾਂਦੇ, ਇਲੈਕਸ਼ਨਾਂ ਦਾ ਕੀ ਹੈ ਜੀ, ਅਗਲੇ ਗਾਂਹ ਵਾਲੇ
ਇਲੈਕਸ਼ਨ ਦੇ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦਾ ਰਹੂਗਾ ਰੁਝਾਨ?
ਬੀਜੇਪੀ ਦਾ ਜਮਾਂ ਪੰਜਾਬ ਵੱਲੋਂ ਬਾਈਕਾਟ ਹੋਊਗਾ।
ਕਿਤੇ ਨਾ ਕਿਤੇ ਬੀਤੇ ਸਮਿਆਂ ਦੇ ਵਿੱਚ ਅਣਗੌਲੇ ਕੀਤੇ ਗਏ ਕਿਸਾਨੀ ਦੇ ਮੁੱਦੇ ਹੁਣ ਭਾਰਤੀ ਜਨਤਾ ਪਾਰਟੀ ਦੇ ਲਈ ਵੱਡੀ ਮੁਸ਼ਕਲ ਬਣਦੇ ਦਿਖਾਈ ਦੇ ਰਿਹਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਇਸੇ ਦੇ ਚੱਲਦੇ ਹੁਣ ਸਾਰੀਆਂ ਸਿਆਸੀ ਪਾਰਟੀਆਂ ਨੇ ਆਪੋ ਆਪਣਾ ਚੋਣ ਪ੍ਰਚਾਰ ਕਰਨ ਦੇ ਲਈ ਆਉਣਾ। ਪਰ ਇਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਲਈ ਮੁਸ਼ਕਲ ਖੜੀ ਹੁੰਦੀ ਦਿਖਾਈ ਦੇ ਰਹੀ ਹੈ। ਦਰਅਸਲ ਮੁਕਤਸਰ ਸਾਹਿਬ ਦੇ ਪਿੰਡ ਭਾਰੂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਬਾਈਕਾਟ ਦੇ ਪੋਸਟਰ ਲਗਾ ਦਿੱਤੇ ਗਏ ਆ। ਪਿੰਡ ਦੇ ਵਿੱਚ ਕਿਸਾਨ ਆਗੂਆਂ ਨੇ ਪੋਸਟਰ ਲਗਾਇਆ ਹੈ ਤੇ ਆਖਿਆ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਆਗੂ ਸਾਡੇ ਪਿੰਡ ਦੇ ਵਿੱਚ ਵੜਨ ਦੀ ਹਿੰਮਤ ਨਾ ਕਰੇ। ਜੇਕਰ ਕੋਈ ਇਸ ਚੇਤਾਵਨੀ ਦੇ ਬਾਵਜੂਦ ਵੀ ਪਿੰਡ ਦੇ ਵਿੱਚ ਆਉਂਦਾ ਹੈ ਤਾਂ ਫਿਰ ਜਵਾਬੀ ਕਾਰਵਾਈ ਦਾ ਉਹ ਖੁਦ ਜ਼ਿੰਮੇਵਾਰ ਹੋਏਗਾ। ਨਾਲ ਉਸ ਪੋਸਟਰ ਦੀ ਤਸਵੀਰ ਅਸੀਂ ਸਾਂਝੀ ਕਰ ਰਹੇ ਹਾਂ ਤੇ ਪਿੰਡ ਦੇ ਲੋਕਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਇਸ ਪੂਰੇ ਪੋਸਟਰ ਲਗਾਉਣ ਵਾਲੇ ਮਸਲੇ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਹਾਂਜੀ ਸਰ, ਕੀ ਨਾਮ ਹੈ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਇੱਕ ਬੋਰਡ ਲੱਗਿਆ ਹੈ ਆਪਣੇ ਪਿੰਡ ਭਾਰੂ ਦੇ ਵਿੱਚ ਬੀਜੇਪੀ ਦੇ ਖਿਲਾਫ, ਕੀ ਕਹਿਣਾ ਤੁਹਾਡਾ?
ਹਾਂਜੀ, ਸਾਰੇ ਪਿੰਡ ਦੇ ਸਮੂਹ ਕਹਿਣ ਤੇ ਬਾਈਕਾਟ ਕੀਤਾ ਹੋਇਆ ਪਿੰਡ ਵੱਲੋਂ ਬੀਜੇਪੀ ਦਾ।
ਕੀ ਕਾਰਨ ਕੀ ਹੈ?
ਕਿਸਾਨੀ ਅੰਦੋਲਨ ਕਾਰਨ ਵੀ ਗੋਲੀਆਂ ਚਲਾਈਆਂ, ਜ਼ਖਮੀ ਕੀਤੇ ਲੋਕ। ਇਨਸਾਨ ਨਹੀਂ ਸਮਝਦੇ ਕਿਸਾਨਾਂ ਨੂੰ, ਪੱਖਵਾਦੀਆਂ ਦੇ, ਅੱਤਵਾਦੀਆਂ ਦੇ ਆ।
ਹੂੰ।
ਪਿੰਡਾਂ 'ਚ ਗਏ ਹੋਏ ਲੋਕ ਆ ਉਹ।
ਤੇ ਅ, ਕਿ ਬਾਈਕਾਟ ਕਿੰਨਾ ਕੁ ਚਿਰ ਰਹੂਗਾ ਤੁਹਾਡਾ ਇਹ?
ਜਿੰਨਾ ਚਿਰ ਕਿਸਾਨੀ ਅੰਦੋਲਨ ਦਾ ਕੋਈ ਹੱਲ ਨਹੀਂ ਹੁੰਦਾ, ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਕਰਦੇ ਉਹ।
ਇਹ ਪਿੰਡ ਵੱਲੋਂ ਹੈ ਕਿ
ਹਾਂ, ਪਿੰਡ ਵੱਲੋਂ, ਸਾਰੇ ਨਗਰ ਵਾਸੀ।
ਸਾਰੇ ਪਿੰਡ ਨਗਰ ਵਾਸੀਆਂ ਵੱਲੋਂ ਹੈ?
ਹਾਂ, ਸਾਰੇ ਸਾਰੇ।
ਤੇ ਅ, ਮਤਲਬ ਕਿਵੇਂ ਦੇਖਦੇ ਹੋ ਤੁਸੀਂ ਬੀਜੇਪੀ ਸਰਕਾਰ ਨੂੰ?
ਬਹੁਤ ਮਾੜੀ, ਜਿਹੜੇ ਵਾਅਦਿਆਂ ਤੇ ਖੜੀ ਨਹੀਂ ਉਤਰੀ, ਜਿਹੜੇ ਆਖਿਆ ਸੀਗਾ ਅਸੀਂ ਐਮਐਸਪੀ ਦੇਵਾਂਗੇ, ਹੁਣ ਡਾਂਗਾ ਮਾਰ ਰਹੀ ਹੈ ਲੋਕਾਂ ਦੇ।
ਹੂੰ ਹੂੰ ਇੰਨੇ ਕਿਸਾਨ ਸ਼ਹੀਦ ਹੋ ਗਏ ਤੇ
ਤੇ ਹਜੇ ਤੱਕ ਬੰਦੇ ਦਾ ਬਿਆਨ ਨਹੀਂ ਆਇਆ। ਜਿਹੜੇ ਲੋਕ ਗਏ, ਡਾਂਗਾ ਮਾਰੀਆਂ, ਗੋਲੀਆਂ ਚਲਾਈਆਂ, ਕਿਤੇ ਵੀ ਲਿਖਿਆ ਨਹੀਂ ਹੋਇਆ ਗੋਲੀ ਮਾਰਨੀ ਹੈ।
ਬੀਜੇਪੀ ਹੂੰ
ਆਮ ਲੋਕਾਂ ਨੂੰ ਇੰਨਾ ਠੱਠ ਕਰ ਛੱਡਿਆ ਗਿਆ ਲੋਕ।
ਤੇ ਕਿੰਨਾ ਕੁ ਚਿਰ ਤੁਹਾਡਾ ਸੰਘਰਸ਼ ਜਿਹੜਾ ਜਾਰੀ ਰਹੂਗਾ ਇਹ?
ਇੱਕ ਪਾਸਾ ਕਰਕੇ ਮੁੜਾਂਗੇ, ਜਿੰਨਾ ਟਾਈਮ ਚੱਲੂ ਚੱਲਾਂਗੇ। ਅੱਗੇ ਵੀ ਸਵਾ ਸਾਲ ਤੋਂ ਮੁੜੇ ਸੀਗੇ, ਐਤਕੀ ਤਾਂ ਜਮਾਂ ਸਿਰਾ ਲਾ ਕੇ ਮੁੜਾਂਗੇ।
ਤੁਹਾਨੂੰ ਲੱਗਦਾ ਵੀ ਕਿਸਾਨੀ ਦੀ ਜਿੱਤ ਹੋਊਗੀ?
ਪੱਕਾ ਪੱਕਾ ਜੀ, ਸੌ ਪਰਸੈਂਟ ਆ। ਹਜੇ ਤੱਕ ਪਿੱਛੇ ਮੁੜੇ ਹੀ ਨਹੀਂ ਕਦੇ ਵੀ, ਅੰਦੋਲਨ ਚ ਗਏ ਹੋਗੇ ਤੇ ਵੈਸੇ ਹੀ ਮੁੜਿਆ।
ਇਲੈਕਸ਼ਨ ਨੇੜੇ ਆ ਰਹੇ ਨੇ ਤੇ
ਇਲੈਕਸ਼ਨ ਆਈ ਜਾਂਦੇ, ਟੱਪੀ ਜਾਂਦੇ, ਇਲੈਕਸ਼ਨਾਂ ਦਾ ਕੀ ਹੈ ਜੀ, ਅਗਲੇ ਗਾਂਹ ਵਾਲੇ
ਇਲੈਕਸ਼ਨ ਦੇ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦਾ ਰਹੂਗਾ ਰੁਝਾਨ?
ਬੀਜੇਪੀ ਦਾ ਜਮਾਂ ਪੰਜਾਬ ਵੱਲੋਂ ਬਾਈਕਾਟ ਹੋਊਗਾ।
ਕਿਤੇ ਨਾ ਕਿਤੇ ਬੀਤੇ ਸਮਿਆਂ ਦੇ ਵਿੱਚ ਅਣਗੌਲੇ ਕੀਤੇ ਗਏ ਕਿਸਾਨੀ ਦੇ ਮੁੱਦੇ ਹੁਣ ਭਾਰਤੀ ਜਨਤਾ ਪਾਰਟੀ ਦੇ ਲਈ ਵੱਡੀ ਮੁਸ਼ਕਲ ਬਣਦੇ ਦਿਖਾਈ ਦੇ ਰਿਹਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਇਸੇ ਦੇ ਚੱਲਦੇ ਹੁਣ ਸਾਰੀਆਂ ਸਿਆਸੀ ਪਾਰਟੀਆਂ ਨੇ ਆਪੋ ਆਪਣਾ ਚੋਣ ਪ੍ਰਚਾਰ ਕਰਨ ਦੇ ਲਈ ਆਉਣਾ, ਪਰ ਇਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਲਈ ਮੁਸ਼ਕਲ ਖੜੀ ਹੁੰਦੀ ਦਿਖਾਈ ਦੇ ਰਹੀ ਹੈ। ਦਰਅਸਲ ਮੁਕਤਸਰ ਸਾਹਿਬ ਦੇ ਪਿੰਡ ਭਾਰੂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਬਾਈਕਾਟ ਦੇ ਪੋਸਟਰ ਲਗਾ ਦਿੱਤੇ ਗਏ ਆ। ਪਿੰਡ ਦੇ ਵਿੱਚ ਕਿਸਾਨ ਆਗੂਆਂ ਨੇ ਪੋਸਟਰ ਲਗਾਇਆ ਹੈ ਤੇ ਆਖਿਆ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਆਗੂ ਸਾਡੇ ਪਿੰਡ ਦੇ ਵਿੱਚ ਵੜਨ ਦੀ ਹਿੰਮਤ ਨਾ ਕਰੇ। ਜੇਕਰ ਕੋਈ ਇਸ ਚੇਤਾਵਨੀ ਦੇ ਬਾਵਜੂਦ ਵੀ ਪਿੰਡ ਦੇ ਵਿੱਚ ਆਉਂਦਾ ਹੈ ਤਾਂ ਫਿਰ ਜਵਾਬੀ ਕਾਰਵਾਈ ਦਾ ਉਹ ਖੁਦ ਜ਼ਿੰਮੇਵਾਰ ਹੋਏਗਾ। ਨਾਲ ਉਸ ਪੋਸਟਰ ਦੀ ਤਸਵੀਰ ਅਸੀਂ ਸਾਂਝੀ ਕਰ ਰਹੇ ਹਾਂ ਤੇ ਪਿੰਡ ਦੇ ਲੋਕਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਇਸ ਪੂਰੇ ਪੋਸਟਰ ਲਗਾਉਣ ਵਾਲੇ ਮਸਲੇ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਹਾਂਜੀ ਸਰ, ਕੀ ਨਾਮ ਹੈ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਇੱਕ ਬੋਰਡ ਲੱਗਿਆ ਹੈ ਆਪਣੇ ਪਿੰਡ ਭਾਰੂ ਦੇ ਵਿੱਚ ਬੀਜੇਪੀ ਦੇ ਖਿਲਾਫ, ਕੀ ਕਹਿਣਾ ਤੁਹਾਡਾ?
ਹਾਂਜੀ, ਹਾਂਜੀ। ਸਾਰੇ ਪਿੰਡ ਦੇ ਸਮੂਹ ਕਹਿਣ ਤੇ ਬਾਈਕਾਟ ਕੀਤਾ ਹੋਇਆ ਪਿੰਡ ਵੱਲੋਂ ਬੀਜੇਪੀ ਦਾ।
ਕੀ ਕਾਰਨ ਕੀ ਹੈ?
ਕਿਸਾਨੀ ਅੰਦੋਲਨ ਕਾਰਨ ਵੀ ਗੋਲੀਆਂ ਚਲਾਈਆਂ, ਜ਼ਖਮੀ ਕੀਤੇ ਲੋਕ। ਇਨਸਾਨ ਨਹੀਂ ਸਮਝਦੇ ਕਿਸਾਨਾਂ ਨੂੰ, ਪੱਖਵਾਦੀਆਂ ਦੇ, ਅੱਤਵਾਦੀਆਂ ਦੇ ਆ।
ਹੂੰ।
ਪਿੰਡਾਂ 'ਚ ਗਏ ਹੋਏ ਲੋਕ ਆ ਉਹ।
ਤੇ ਅ, ਕਿ ਬਾਈਕਾਟ ਕਿੰਨਾ ਕੁ ਚਿਰ ਰਹੂਗਾ ਤੁਹਾਡਾ ਇਹ?
ਜਿੰਨਾ ਚਿਰ ਕਿਸਾਨੀ ਅੰਦੋਲਨ ਦਾ ਕੋਈ ਹੱਲ ਨਹੀਂ ਹੁੰਦਾ, ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਕਰਦੇ ਉਹ।
ਇਹ ਪਿੰਡ ਵੱਲੋਂ ਹੈ ਕਿ
ਹਾਂ, ਪਿੰਡ ਵੱਲੋਂ ਸਾਰੇ ਨਗਰ ਵਾਸੀ।
ਸਾਰੇ ਪਿੰਡ ਨਗਰ ਵਾਸੀਆਂ ਵੱਲੋਂ ਹੈ?
ਹਾਂ, ਸਾਰੇ ਸਾਰੇ।
ਤੇ ਅ, ਮਤਲਬ ਕਿਵੇਂ ਦੇਖਦੇ ਹੋ ਤੁਸੀਂ ਬੀਜੇਪੀ ਸਰਕਾਰ ਨੂੰ?
ਬਹੁਤ ਮਾੜੀ, ਜਿਹੜੇ ਵਾਅਦਿਆਂ ਤੇ ਖੜੀ ਨਹੀਂ ਉਤਰੀ, ਜਿਹੜੇ ਆਖਿਆ ਸੀਗਾ ਅਸੀਂ ਐਮਐਸਪੀ ਦੇਵਾਂਗੇ, ਹੁਣ ਡਾਂਗਾ ਮਾਰ ਰਹੀ ਹੈ ਲੋਕਾਂ ਦੇ।
ਹੂੰ ਹੂੰ ਇੰਨੇ ਕਿਸਾਨ ਸ਼ਹੀਦ ਹੋ ਗਏ ਤੇ
ਤੇ ਹਜੇ ਤੱਕ ਬੰਦੇ ਦਾ ਬਿਆਨ ਨਹੀਂ ਆਇਆ। ਜਿਹੜੇ ਲੋਕ ਗਏ, ਡਾਂਗਾ ਮਾਰੀਆਂ, ਗੋਲੀਆਂ ਚਲਾਈਆਂ, ਕਿਤੇ ਵੀ ਲਿਖਿਆ ਨਹੀਂ ਹੋਇਆ ਗੋਲੀ ਮਾਰਨੀ ਹੈ।
ਬੀਜੇਪੀ ਹੂੰ
ਆਮ ਲੋਕਾਂ ਨੂੰ ਇੰਨਾ ਠੱਠ ਕਰ ਛੱਡਿਆ ਜੀ ਲੋਕ।
ਤੇ ਕਿੰਨਾ ਕੁ ਚਿਰ ਤੁਹਾਡਾ ਸੰਘਰਸ਼ ਜਿਹੜਾ ਜਾਰੀ ਰਹੂਗਾ ਇਹ?
ਇੱਕ ਪਾਸਾ ਕਰਕੇ ਮੁੜਾਂਗੇ ਜੀ, ਜਿੰਨਾ ਟਾਈਮ ਚੱਲੂ ਚੱਲਾਂਗੇ। ਅੱਗੇ ਵੀ ਸਵਾ ਸਾਲ ਤੋਂ ਮੁੜੇ ਸੀਗੇ, ਐਤਕੀ ਤਾਂ ਜਮਾਂ ਸਿਰਾ ਲਾ ਕੇ ਮੁੜਾਂਗੇ।
ਤੁਹਾਨੂੰ ਲੱਗਦਾ ਵੀ ਕਿਸਾਨੀ ਦੀ ਜਿੱਤ ਹੋਊਗੀ?
ਪੱਕਾ ਪੱਕਾ ਜੀ, ਸੌ ਪਰਸੈਂਟ ਆ। ਹਜੇ ਤੱਕ ਪਿੱਛੇ ਮੁੜੇ ਹੀ ਨਹੀਂ ਕਦੇ ਵੀ, ਅੰਦੋਲਨ ਚ ਗਏ ਹੋਗੇ ਤੇ ਵੈਸੇ ਹੀ ਮੁੜਿਆ।
ਇਲੈਕਸ਼ਨ ਨੇੜੇ ਆ ਰਹੇ ਨੇ ਤੇ
ਇਲੈਕਸ਼ਨ ਆਈ ਜਾਂਦੇ, ਟੱਪੀ ਜਾਂਦੇ, ਇਲੈਕਸ਼ਨਾਂ ਦਾ ਕੀ ਹੈ ਜੀ, ਅਗਲੇ ਗਾਂਹ ਵਾਲੇ
ਇਲੈਕਸ਼ਨ ਦੇ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦਾ ਰਹੂਗਾ ਰੁਝਾਨ?
ਬੀਜੇਪੀ ਦਾ ਜਮਾਂ ਪੰਜਾਬ ਵੱਲੋਂ ਬਾਈਕਾਟ ਹੋਊਗਾ।
ਕਿਤੇ ਨਾ ਕਿਤੇ ਬੀਤੇ ਸਮਿਆਂ ਦੇ ਵਿੱਚ ਅਣਗੌਲੇ ਕੀਤੇ ਗਏ ਕਿਸਾਨੀ ਦੇ ਮੁੱਦੇ ਹੁਣ ਭਾਰਤੀ ਜਨਤਾ ਪਾਰਟੀ ਦੇ ਲਈ ਵੱਡੀ ਮੁਸ਼ਕਲ ਬਣਦੇ ਦਿਖਾਈ ਦੇ ਰਿਹਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਇਸੇ ਦੇ ਚੱਲਦੇ ਹੁਣ ਸਾਰੀਆਂ ਸਿਆਸੀ ਪਾਰਟੀਆਂ ਨੇ ਆਪੋ ਆਪਣਾ ਚੋਣ ਪ੍ਰਚਾਰ ਕਰਨ ਦੇ ਲਈ ਆਉਣਾ, ਪਰ ਇਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਲਈ ਮੁਸ਼ਕਲ ਖੜੀ ਹੁੰਦੀ ਦਿਖਾਈ ਦੇ ਰਹੀ ਹੈ। ਦਰਅਸਲ ਮੁਕਤਸਰ ਸਾਹਿਬ ਦੇ ਪਿੰਡ ਭਾਰੂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਬਾਈਕਾਟ ਦੇ ਪੋਸਟਰ ਲਗਾ ਦਿੱਤੇ ਗਏ ਆ। ਪਿੰਡ ਦੇ ਵਿੱਚ ਕਿਸਾਨ ਆਗੂਆਂ ਨੇ ਪੋਸਟਰ ਲਗਾਇਆ ਹੈ ਤੇ ਆਖਿਆ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਆਗੂ ਸਾਡੇ ਪਿੰਡ ਦੇ ਵਿੱਚ ਵੜਨ ਦੀ ਹਿੰਮਤ ਨਾ ਕਰੇ। ਜੇਕਰ ਕੋਈ ਇਸ ਚੇਤਾਵਨੀ ਦੇ ਬਾਵਜੂਦ ਵੀ ਪਿੰਡ ਦੇ ਵਿੱਚ ਆਉਂਦਾ ਹੈ ਤਾਂ ਫਿਰ ਜਵਾਬੀ ਕਾਰਵਾਈ ਦਾ ਉਹ ਖੁਦ ਜ਼ਿੰਮੇਵਾਰ ਹੋਏਗਾ। ਨਾਲ ਉਸ ਪੋਸਟਰ ਦੀ ਤਸਵੀਰ ਅਸੀਂ ਸਾਂਝੀ ਕਰ ਰਹੇ ਹਾਂ ਤੇ ਪਿੰਡ ਦੇ ਲੋਕਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਇਸ ਪੂਰੇ ਪੋਸਟਰ ਲਗਾਉਣ ਵਾਲੇ ਮਸਲੇ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਉਹ ਸੁਣਾ ਦਿੰਨੇ ਹਾਂ।
ਹਾਂਜੀ ਸਰ, ਕੀ ਨਾਮ ਹੈ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਇੱਕ ਬੋਰਡ ਲੱਗਿਆ ਹੈ ਆਪਣੇ ਪਿੰਡ ਭਾਰੂ ਦੇ ਵਿੱਚ ਬੀਜੇਪੀ ਦੇ ਖਿਲਾਫ, ਕੀ ਕਹਿਣਾ ਤੁਹਾਡਾ?
ਹਾਂਜੀ, ਹਾਂਜੀ। ਸਾਰੇ ਪਿੰਡ ਦੇ ਸਮੂਹ ਕਹਿਣ ਤੇ ਬਾਈਕਾਟ ਕੀਤਾ ਹੋਇਆ ਪਿੰਡ ਵੱਲੋਂ ਬੀਜੇਪੀ ਦਾ।
ਕੀ ਕਾਰਨ ਕੀ ਹੈ?
ਕਿਸਾਨੀ ਅੰਦੋਲਨ ਕਾਰਨ ਵੀ ਗੋਲੀਆਂ ਚਲਾਈਆਂ, ਜ਼ਖਮੀ ਕੀਤੇ ਲੋਕ। ਇਨਸਾਨ ਨਹੀਂ ਸਮਝਦੇ ਕਿਸਾਨਾਂ ਨੂੰ, ਪੱਖਵਾਦੀਆਂ ਦੇ, ਅੱਤਵਾਦੀਆਂ ਦੇ ਆ।
ਹੂੰ
ਪਿੰਡਾਂ 'ਚ ਗਏ ਹੋਏ ਲੋਕ ਆ ਉਹ।
ਤੇ ਅ, ਕਿ ਬਾਈਕਾਟ ਕਿੰਨਾ ਕੁ ਚਿਰ ਰਹੂਗਾ ਤੁਹਾਡਾ ਇਹ?
ਜਿੰਨਾ ਚਿਰ ਕਿਸਾਨੀ ਅੰਦੋਲਨ ਦਾ ਕੋਈ ਹੱਲ ਨਹੀਂ ਹੁੰਦਾ, ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਕਰਦੇ ਉਹ।
ਇਹ ਪਿੰਡ ਵੱਲੋਂ ਹੈ ਕਿ
ਹਾਂ, ਪਿੰਡ ਵੱਲੋਂ ਸਾਰੇ ਨਗਰ ਵਾਸੀ।
ਸਾਰੇ ਪਿੰਡ ਨਗਰ ਵਾਸੀਆਂ ਵੱਲੋਂ ਹੈ?
ਹਾਂ, ਸਾਰੇ ਸਾਰੇ।
ਤੇ ਅ, ਮਤਲਬ ਕਿਵੇਂ ਦੇਖਦੇ ਹੋ ਤੁਸੀਂ BJP ਸਰਕਾਰ ਨੂੰ?
ਬਹੁਤ ਮਾੜੀ, ਜਿਹੜੇ ਵਾਅਦਿਆਂ ਤੇ ਖੜੀ ਨਹੀਂ ਉਤਰੀ, ਜਿਹੜੇ ਆਖਿਆ ਸੀਗਾ ਅਸੀਂ ਐਮਐਸਪੀ ਦੇਵਾਂਗੇ, ਹੁਣ ਡਾਂਗਾ ਮਾਰ ਰਹੀ ਹੈ ਲੋਕਾਂ ਨੂੰ।
ਹੂੰ ਹੂੰ ਇੰਨੇ ਕਿਸਾਨ ਸ਼ਹੀਦ ਹੋ ਗਏ ਤੇ
ਤੇ ਹਜੇ ਤੱਕ ਬੰਦੇ ਦਾ ਬਿਆਨ ਨਹੀਂ ਆਇਆ। ਜਿਹੜੇ ਲੋਕ ਗਏ, ਡਾਂਗਾ ਮਾਰੀਆਂ, ਗੋਲੀਆਂ ਚਲਾਈਆਂ, ਕਿਤੇ ਵੀ ਲਿਖਿਆ ਨਹੀਂ ਹੋਇਆ ਗੋਲੀ ਮਾਰਨੀ ਹੈ।
ਬੀਜੇਪੀ ਹੂੰ
ਆਮ ਲੋਕਾਂ ਨੂੰ ਇੰਨਾ ਠੱਠ ਕਰ ਛੱਡਿਆ ਗਿਆ। ਲੋਕ
ਤੇ ਕਿੰਨਾ ਕੁ ਚਿਰ ਤੁਹਾਡਾ ਸੰਘਰਸ਼ ਜਿਹੜਾ ਜਾਰੀ ਰਹੂਗਾ ਇਹ?
ਇੱਕ ਪਾਸਾ ਕਰਕੇ ਮੁੜਾਂਗੇ, ਜਿੰਨਾ ਟਾਈਮ ਚੱਲੂ ਚੱਲਾਂਗੇ। ਅੱਗੇ ਵੀ ਸਵਾ ਸਾਲ ਤੋਂ ਮੁੜੇ ਸੀਗੇ, ਐਤਕੀ ਤਾਂ ਜਮਾਂ ਸਿਰਾ ਲਾ ਕੇ ਮੁੜਾਂਗੇ।
ਤੁਹਾਨੂੰ ਲੱਗਦਾ ਵੀ ਕਿਸਾਨੀ ਦੀ ਜਿੱਤ ਹੋਊਗੀ?
ਪੱਕਾ ਪੱਕਾ ਜੀ, ਸੌ ਪਰਸੈਂਟ ਆ। ਹਜੇ ਤੱਕ ਪਿੱਛੇ ਮੁੜੇ ਹੀ ਨਹੀਂ ਕਦੇ, ਅੰਦੋਲਨ 'ਚ ਗਏ ਹੋਗੇ ਤੇ ਵੈਸੇ ਹੀ ਮੁੜਿਆ।
ਇਲੈਕਸ਼ਨ ਨੇੜੇ ਆ ਰਹੇ ਨੇ ਤੇ
ਇਲੈਕਸ਼ਨ ਆਈ ਜਾਂਦੇ, ਟੱਪੀ ਜਾਂਦੇ, ਇਲੈਕਸ਼ਨਾਂ ਦਾ ਕੀ ਹੈ ਜੀ, ਅਗਲੇ ਗਾਂਹ ਵਾਲੇ
ਇਲੈਕਸ਼ਨ ਦੇ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦਾ ਰਹੂਗਾ ਰੁਝਾਨ?
ਬੀਜੇਪੀ ਦਾ ਜਮਾਂ ਪੰਜਾਬ ਵੱਲੋਂ ਬਾਈਕਾਟ ਹੋਊਗਾ।
ਕਿਤੇ ਨਾ ਕਿਤੇ ਬੀਤੇ ਸਮਿਆਂ ਦੇ ਵਿੱਚ ਅਣਗੌਲੇ ਕੀਤੇ ਗਏ ਕਿਸਾਨੀ ਦੇ ਮੁੱਦੇ ਹੁਣ ਭਾਰਤੀ ਜਨਤਾ ਪਾਰਟੀ ਦੇ ਲਈ ਵੱਡੀ ਮੁਸ਼ਕਲ ਬਣਦੇ ਦਿਖਾਈ ਦੇ ਰਿਹਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਇਸੇ ਦੇ ਚੱਲਦੇ ਹੁਣ ਸਾਰੀਆਂ ਸਿਆਸੀ ਪਾਰਟੀਆਂ ਨੇ ਆਪੋ ਆਪਣਾ ਚੋਣ ਪ੍ਰਚਾਰ ਕਰਨ ਦੇ ਲਈ ਆਉਣਾ, ਪਰ ਇਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਲਈ ਮੁਸ਼ਕਲ ਖੜੀ ਹੁੰਦੀ ਦਿਖਾਈ ਦੇ ਰਹੀ ਹੈ। ਦਰਅਸਲ ਮੁਕਤਸਰ ਸਾਹਿਬ ਦੇ ਪਿੰਡ ਭਾਰੂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਬਾਈਕਾਟ ਦੇ ਪੋਸਟਰ ਲਗਾ ਦਿੱਤੇ ਗਏ ਆ। ਪਿੰਡ ਦੇ ਵਿੱਚ ਕਿਸਾਨ ਆਗੂਆਂ ਨੇ ਪੋਸਟਰ ਲਗਾਇਆ ਹੈ ਤੇ ਆਖਿਆ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਆਗੂ ਸਾਡੇ ਪਿੰਡ ਦੇ ਵਿੱਚ ਵੜਨ ਦੀ ਹਿੰਮਤ ਨਾ ਕਰੇ। ਜੇਕਰ ਕੋਈ ਇਸ ਚੇਤਾਵਨੀ ਦੇ ਬਾਵਜੂਦ ਵੀ ਪਿੰਡ ਦੇ ਵਿੱਚ ਆਉਂਦਾ ਹੈ ਤਾਂ ਫਿਰ ਜਵਾਬੀ ਕਾਰਵਾਈ ਦਾ ਉਹ ਖੁਦ ਜ਼ਿੰਮੇਵਾਰ ਹੋਏਗਾ। ਨਾਲ ਉਸ ਪੋਸਟਰ ਦੀ ਤਸਵੀਰ ਅਸੀਂ ਸਾਂਝੀ ਕਰ ਰਹੇ ਹਾਂ ਤੇ ਪਿੰਡ ਦੇ ਲੋਕਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਇਸ ਪੂਰੇ ਪੋਸਟਰ ਲਗਾਉਣ ਵਾਲੇ ਮਸਲੇ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਹਾਂਜੀ ਸਰ, ਕੀ ਨਾਮ ਹੈ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਇੱਕ ਬੋਰਡ ਲੱਗਿਆ ਹੈ ਆਪਣੇ ਪਿੰਡ ਭਾਰੂ ਦੇ ਵਿੱਚ ਬੀਜੇਪੀ ਦੇ ਖਿਲਾਫ, ਕੀ ਕਹਿਣਾ ਤੁਹਾਡਾ?
ਹਾਂਜੀ, ਸਾਰੇ ਪਿੰਡ ਦੇ ਸਮੂਹ ਕਹਿਣ ਤੇ ਬਾਈਕਾਟ ਕੀਤਾ ਹੋਇਆ ਪਿੰਡ ਵੱਲੋਂ ਬੀਜੇਪੀ ਦਾ।
ਕੀ ਕਾਰਨ ਕੀ ਹੈ?
ਕਿਸਾਨੀ ਅੰਦੋਲਨ ਕਾਰਨ ਵੀ ਗੋਲੀਆਂ ਚਲਾਈਆਂ, ਜ਼ਖਮੀ ਕੀਤੇ ਲੋਕ। ਇਨਸਾਨ ਨਹੀਂ ਸਮਝਦੇ ਕਿਸਾਨਾਂ ਨੂੰ, ਪੱਖਵਾਦੀਆਂ ਦੇ, ਅੱਤਵਾਦੀਆਂ ਦੇ ਆ।
ਹੂੰ
ਪਿੰਡਾਂ 'ਚ ਗਏ ਹੋਏ ਲੋਕ ਆ ਉਹ।
ਤੇ ਅ, ਕਿ ਬਾਈਕਾਟ ਕਿੰਨਾ ਕੁ ਚਿਰ ਰਹੂਗਾ ਤੁਹਾਡਾ ਇਹ?
ਜਿੰਨਾ ਚਿਰ ਕਿਸਾਨੀ ਅੰਦੋਲਨ ਦਾ ਕੋਈ ਹੱਲ ਨਹੀਂ ਹੁੰਦਾ, ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਕਰਦੇ ਉਹ।
ਇਹ ਪਿੰਡ ਵੱਲੋਂ ਹੈ ਕਿ
ਹਾਂ, ਪਿੰਡ ਵੱਲੋਂ, ਸਾਰੇ ਨਗਰ ਵਾਸੀ।
ਸਾਰੇ ਪਿੰਡ ਨਗਰ ਵਾਸੀਆਂ ਵੱਲੋਂ ਹੈ?
ਹਾਂ, ਸਾਰੇ ਸਾਰੇ।
ਤੇ ਅ, ਮਤਲਬ ਕਿਵੇਂ ਦੇਖਦੇ ਹੋ ਤੁਸੀਂ ਬੀਜੇਪੀ ਸਰਕਾਰ ਨੂੰ?
ਬਹੁਤ ਮਾੜੀ, ਜਿਹੜੇ ਵਾਅਦਿਆਂ ਤੇ ਖੜੀ ਨਹੀਂ ਉਤਰੀ, ਜਿਹੜੇ ਆਖਿਆ ਸੀਗਾ ਅਸੀਂ ਐਮਐਸਪੀ ਦੇਵਾਂਗੇ, ਹੁਣ ਡਾਂਗਾ ਮਾਰ ਰਹੀ ਹੈ ਲੋਕਾਂ ਨੂੰ।
ਹੂੰ ਹੂੰ ਇੰਨੇ ਕਿਸਾਨ ਸ਼ਹੀਦ ਹੋ ਗਏ ਤੇ
ਤੇ ਹਜੇ ਤੱਕ ਬੰਦੇ ਦਾ ਬਿਆਨ ਨਹੀਂ ਆਇਆ। ਜਿਹੜੇ ਲੋਕ ਗਏ, ਡਾਂਗਾ ਮਾਰੀਆਂ, ਗੋਲੀਆਂ ਚਲਾਈਆਂ, ਕਿਤੇ ਵੀ ਲਿਖਿਆ ਨਹੀਂ ਹੋਇਆ ਗੋਲੀ ਮਾਰਨੀ ਹੈ।
ਬੀਜੇਪੀ ਹੂੰ
ਆਮ ਲੋਕਾਂ ਨੂੰ ਇੰਨਾ ਠੱਠ ਕਰ ਛੱਡਿਆ ਗਿਆ। ਲੋਕ।
ਤੇ ਕਿੰਨਾ ਕੁ ਚਿਰ ਤੁਹਾਡਾ ਸੰਘਰਸ਼ ਜਿਹੜਾ ਜਾਰੀ ਰਹੂਗਾ ਇਹ?